ਜੀ, ਕਿਸ ਤਰ੍ਹਾਂ ਹੋ? ਸਤਿ ਸ਼੍ਰੀ ਅਕਾਲ ਜੀ। ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਅੱਜ ਜੋ ਮੈਂ ਤੁਹਾਨੂੰ ਤੁਹਾਨੂੰ ਕਲੈਕਸ਼ਨ ਦਿਖਾਵਾਂਗੀ, ਇਹ ਇੱਕੋ ਰੰਗ ਦੇ ਤਿੰਨ ਸੂਟ ਹੋਣਗੇ ਤੇ ਇਹਨਾਂ ਦੀ ਕੀਮਤ ਹੋਵੇਗੀ ਦੋ ਹਜ਼ਾਰ ਰੁਪਇਆ। ਦੋ ਹਜ਼ਾਰ ਰੁਪਈਏ ਵਿੱਚ ਤੁਹਾਡੇ ਘਰ ਤੱਕ ਫ੍ਰੀ ਜਿੱਦਾਂ ਡਿਲੀਵਰੀ ਹੋਵੇਗੀ। ਕੁਛ ਸਾਡੇ ਕਸਟਮਰ ਆਏ ਸੀ, ਅਸੀਂ ਉਹਨਾਂ ਨੂੰ ਇਹ ਸੂਟ ਦਿਖਾਇਆ ਸੀ ਜਿੱਦਾਂ, ਤੇ ਮੈਂ ਤੁਹਾਡੇ ਸਾਹਮਣੇ ਖੋਲ੍ਹ ਰਹੀ ਹਾਂ। ਦੇਖੋ, Ramtex ਦਾ ਇਹਦਾ ਟੈਗ ਦੇਖ ਲਓ ਤੇ ਇਸ ਤਰ੍ਹਾਂ ਲੱਗਾ ਆ, ਤੇ ਇਹਦੇ ਮਸਲੀਨ ਦਾ ਸੂਟ ਹੋਵੇਗਾ, ਪਿਓਰ ਮਸਲੀਨ ਦਾ, ਹੈ ਨਾ। ਤੇ ਮੈਚਿੰਗ ਸੂਟ ਆ ਇਹ, ਮੈਚਿੰਗ ਸੂਟ ਦੇਖੋ। ਇਸ ਦੇ ਵਿੱਚ ਪੈਨਲ ਬਣੇ ਹੋਏ ਆ, ਪੈਨਲ ਬਣੇ ਹੋਏ ਆ, ਲੇਸ ਲੱਗੀ ਹੋਈ ਹੈ, ਸੈਂਟਰ ਦੇ ਵਿੱਚ ਐਮਬ੍ਰੋਇਡਰੀ ਆ, ਦੋਏ ਪਾਸੇ ਪੈਨਲ ਆ। ਤੇ ਫਿਰ ਆ ਦੇਖੋ ਘੇਰਾ, ਘੇਰੇ ਦੇ ਸਭ ਤੋਂ ਪਹਿਲਾਂ ਥੱਲੇ ਲੇਸ ਲੱਗੀ ਆ, ਫਿਰ ਲੇਸ ਇਨਸਰਟਡ ਆ, ਫਿਰ ਐਮਬ੍ਰੋਇਡਰੀ, ਫਿਰ ਲੇਸ, ਫਿਰ ਪੈਨਲ ਬਣੇ ਆ, ਫਿਰ ਸੈਂਟਰ ਦੇ ਵਿੱਚ ਦੇਖੋ ਕਿਸ ਤਰ੍ਹਾਂ ਕਿੰਨੇ ਸੋਹਣੇ ਫਲਾਵਰ ਆ, ਹਨਾ। ਤੇ ਇਸ ਦੇ ਨਾਲ ਮੈਚਿੰਗ ਇਹਦੀ ਜਿਹੜੀ ਆ ਉਹ ਸਲਵਾਰ ਦਾ ਕੱਪੜਾ ਆ, ਤੇ ਉਹ ਹੋਵੇਗਾ ਇਸ ਤਰ੍ਹਾਂ ਦਾ ਰਸਟ ਕਲਰ, ਰਸਟ ਕਲਰ ਹੋਵੇਗਾ ਜਿੱਦਾਂ। ਤੇ ਇਹਦੇ ਤੁਹਾਨੂੰ ਮੈਂ ਲੋਗੋ ਦਿਖਾ ਦਿੱਤਾ ਹੈ ਜਿੱਦਾਂ, ਦੇਖੋ ਉੱਪਰ ਵੀ ਲੱਗਾ ਹੈ Ramtex ਦਾ, ਆ ਦੇਖ ਸਕਦੇ ਹੋ। ਪੈਨਲ ਆ ਐਮਬ੍ਰੋਇਡਰੀ ਵਿੱਚ, ਥੱਲੇ ਘੇਰੇ ਤੇ ਤੇ ਇਸ ਤਰ੍ਹਾਂ ਘੇਰੇ ਤੇ ਵਰਕ ਆ, ਆ ਦੇਖ ਸਕਦੇ, ਥੱਲੇ ਲੇਸ ਆ, ਫਿਰ ਲੈਸ ਇਨਸਰਟਡ, ਫਿਰ ਘੇਰੇ ਤੇ ਵਰਕ, ਫਿਰ ਲੇਸ ਇਨਸਰਟਡ, ਫਿਰ ਇੱਧਰ ਫਲਾਵਰ ਆ ਤਿੰਨ। ਤੇ ਪਾਰਟੀ ਵੇਅਰ ਸੂਟ ਆ ਜੀ ਜੀ ਪਾਰਟੀ ਵੇਅਰ ਸੂਟ ਆ। ਸਲਵਾਰ ਇਸ ਦੀ ਇਹ ਕਲਰ ਦੀ ਆ ਤੇ ਦੁਪੱਟਾ ਇਸ ਦਾ ਦੇਖੋ ਕਿੰਨਾ ਇਹਦਾ ਜਿਹੜਾ ਯੂ ਐਸ ਪੀ ਆ ਜੋ ਦੁਪੱਟੇ ਦਾ, ਇਹ ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ, ਤੁਸੀਂ ਨਾ ਬਿਨਾਂ ਕੋਈ ਵੀ ਜਿੱਦਾਂ ਸ਼ੱਕ ਕੀਤੇ ਤੋਂ ਨਾ ਤੁਸੀਂ ਦੇਖੋ, ਤਿੰਨ ਰੰਗ ਦਾ ਆ ਜਿੱਦਾਂ ਗ੍ਰੇ ਕਲਰ, ਫਿਰ ਲੇਸ, ਫਿਰ ਰਸਟ ਕਲਰ, ਫਿਰ ਆ ਗਿਆ ਥੋੜ੍ਹਾ ਜਿਹਾ ਅੰਗੂਰੀ ਜਿਹਾ ਕਲਰ ਹੈ ਨਾ, ਜਿੱਦਾਂ ਮਹਿੰਦੀ ਮਹਿੰਦੀ ਜਿਹਾ ਕਲਰ, ਜਿਸ ਤਰ੍ਹਾਂ ਸੂਟ ਦੇ ਵਿੱਚ ਉਹਨਾਂ ਨੇ ਪਾਏ ਆ ਨਾ ਜਿੱਦਾਂ, ਉਸੇ ਤਰ੍ਹਾਂ ਦੇਖੋ ਤੁਸੀਂ ਇਸ ਤਰ੍ਹਾਂ ਇਹ ਸੂਟ ਬਣਨਾ ਤੁਹਾਡਾ। ਤੇ ਪਾਰਟੀ ਵੇਅਰ ਸੂਟ ਆ ਤੇ ਬਹੁਤ ਹੀ ਵਧੀਆ, ਦੇਖੋ ਦੇਖ ਸਕਦੇ ਹੋ ਤੁਸੀਂ। ਤੇ ਇਹਨਾਂ ਦੀਆਂ ਬਾਹਾਂ ਵਗੈਰਾ ਛੇ ਮੀਟਰ ਕੱਪੜਾ ਹੋਵੇਗਾ ਤੇ ਇਹਦੀ ਕੀਮਤ ਹੋਵੇਗੀ ਦੋ ਹਜ਼ਾਰ ਰੁਪਈਆ। ਤੇ ਇੱਕੋ ਹੀ ਕਲਰ ਦੇ ਵਿੱਚ ਇਹ ਜਿੱਦਾਂ ਤੁਹਾਨੂੰ ਸਿੰਗਲ ਕਲਰ ਮਿਲੇਗਾ, ਇਹਦੇ ਵਿੱਚ ਤੁਹਾਨੂੰ ਇੱਕ ਪੀਸ ਇਹ ਮਿਲ ਗਿਆ ਜਿੱਦਾਂ, ਤੇ ਦੂਸਰਾ ਦੇਖ ਸਕਦੇ ਹੋ ਤੁਸੀਂ ਇਹੀ ਚੀਜ਼ ਇਸ ਤਰ੍ਹਾਂ ਮਾਡਲ ਦੇ ਵਿੱਚ ਪਿਕਚਰ ਬਣੀ ਹੋਈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿੱਦਾਂ।
ਪਿਓਰ ਮਸਲੀਨ ਦਾ ਹੈ, ਜਿੱਦਾਂ ਮਸਲੀਨ ਦਾ ਦੁਪੱਟਾ ਤੇ ਮਸਲੀਨ ਦਾ ਸੂਟ ਆ। ਤੇ ਮਾਡਲ ਦੀ ਪਿਕਚਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਲਾਗੇ ਤੋਂ ਦਿਖਾਉਣੀ ਆ। ਅੱਛਾ, ਦੁਪੱਟੇ ਦੇ ਵਿੱਚ ਪਾਈਓ ਨਾ, ਜਿੱਦਾਂ ਇਸ ਤਰ੍ਹਾਂ ਹੈ, ਜਿੱਦਾਂ ਨਾ ਇਸ ਤਰ੍ਹਾਂ ਬਣਨਾ ਇਹ, ਠੀਕ ਹੈ ਜੀ। ਤੇ ਕਲਰ ਸੇਮ ਇੱਕੋ ਹੀ ਹੋਵੇਗਾ, ਇੱਕੋ ਰੰਗ ਦੇ ਵਿੱਚ ਤਿੰਨ ਪੀਸ ਆ। ਤੁਸੀਂ ਆਪਣੇ ਫਟਾਫਟ ਆਪਣੇ ਸੂਟ book ਕਰਾਉਣੇ। ਤੁਸੀਂ ਆਹ ਜਿੱਦਾਂ ਸਾਡਾ ਐਡਰੈਸ ਆ, ਐਡਰੈਸ ਦੇਖ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਦੋ ਆਪਣਾ ਦੋ ਹਜ਼ਾਰ ਰੁਪਈਆ ਗੂਗਲ ਪੇ ਕਰਨਾ, nine four zero two five one double eight one four 'ਤੇ ਤੁਸੀਂ ਕਰਨਾ ਤੇ ਸਕਰੀਨਸ਼ਾਟ ਲੈ ਕੇ ਆਪਣਾ ਸੂਟ book ਕਰਵਾਉਣਾ ਜਲਦੀ ਤੋਂ ਜਲਦੀ, ਕਿਉਂਕਿ ਸੂਟ ਛੇਤੀ ਵਿਕ ਜਾਂਦੇ ਆ, ਹੈ ਨਾ। ਤੇ ਆਹ ਹੈਗਾ ਤੀਸਰਾ ਪੀਸ, ਤੀਸਰਾ ਪੀਸ ਦੇਖ ਸਕਦੇ ਹੋ, ਇੱਕੋ ਕਲਰ ਦੇ ਵਿੱਚ ਹੈ, ਠੀਕ ਹੈ। ਤੇ ਇਸੇ ਰੇਂਜ ਵਿੱਚ ਮੈਂ ਤੁਹਾਨੂੰ ਹੁਣ ਦਿਖਾਉਣ ਲੱਗੀ ਆ ਕਾਟਨ ਦਾ ਵੀਵਿੰਗ ਦਾ ਆ, ਜਿੱਦਾਂ ਇਹ ਹਲਕੀ ਹਲਕੀ ਜਿਹੀ ਇਹਦੇ ਵਿੱਚ ਵੀਵਿੰਗ ਹੈ, ਜਿੱਦਾਂ ਮਤਲਬ ਮਸਲੀਨ ਦਾ ਹੀ ਦੁਪੱਟਾ ਹੈ ਇਹਦੇ ਵਿੱਚ ਵੀ। ਤੇ ਜਿਹੜਾ ਸੂਟ ਆ ਉਹਦੇ ਵਿੱਚ ਤੁਹਾਨੂੰ ਆਹ ਦੇਖ ਸਕਦੇ ਹੋ ਮਾਡਲ ਦੀ ਪਿਕਚਰ, ਇਸ ਤਰ੍ਹਾਂ ਬਣਨਾ ਜਿੱਦਾਂ ਨਾ, ਜਿੱਦਾਂ ਨਾ ਖਾਦੀ ਟਾਈਪ ਆ ਸੂਟ ਹੈ ਨਾ ਇਹ। ਇਹ ਵੀ ਦੋ ਹਜ਼ਾਰ ਦਾ ਆ। ਤੇ ਮੈਂ ਹੁਣ ਲੈਸ ਕਰਕੇ ਜਿੱਦਾਂ ਸਾਨੂੰ ਥੋੜ੍ਹੇ ਘੱਟ ਮਿਲਦੇ, ਦੋ ਹਜ਼ਾਰ ਪੱਚੀ ਦਾ ਸਾ ਜਿੱਦਾਂ, ਤੇ ਦੋ ਹਜ਼ਾਰ ਦਾ ਸੂਟ ਆ ਇਹ। ਤੁਹਾਡੇ ਘਰ ਦੇ ਘਰ ਤੱਕ ਜਿੱਦਾਂ ਹੈ ਨਾ ਇਹ ਮਿਲੇਗਾ। ਇਹ ਹੈਗਾ ਆ ਤੁਹਾਡਾ ਘੇਰਾ, ਘੇਰਾ ਦੇਖ ਸਕਦੇ ਹੋ। ਤੇ ਜਿੱਦਾਂ ਖਾਦੀ ਆ ਇਹ ਨਾ, ਖਾਦੀ ਦੀ ਜਿੱਦਾਂ ਖਾਦੀ ਕਾਟਨ ਆ ਇਹ, ਦੇਖੋ ਕਿੰਨੀ ਸੋਹਣੀ ਆ ਨਾ, ਪਿੰਕ ਕਲਰ ਆ ਇਹ, ਪਿੰਕ ਕਲਰ। ਇਹ ਤੁਹਾਡਾ ਘੇਰਾ ਹੋ ਗਿਆ ਤੇ ਇਹ ਹੋ ਗਿਆ ਜਿੱਦਾਂ ਫਲਾਵਰ ਬੁਟੀਕ ਸਟਾਈਲ ਆ, ਤੁਹਾਨੂੰ ਕੋਈ ਲੋੜ ਨਹੀਂ ਜਿੱਦਾਂ ਬੁਟੀਕਾਂ 'ਤੇ ਜ਼ਿਆਦਾ ਪੈਸੇ ਖਰਚਣ ਦੀ, ਹੈ ਨਾ। ਤੇ ਦੇਖੋ ਦੋ ਹਜ਼ਾਰ ਦੇ ਵਿੱਚ ਤੁਹਾਡੇ ਘਰ ਤੱਕ ਕਿੰਨਾ ਸੋਹਣਾ ਸੂਟ, Ramtex ਦਾ ਦੇਖੋ ਲੋਗੋ ਲੱਗਾ ਆ। ਤੇ ਇਸ ਦੇ ਨਾਲ ਦੁਪੱਟਾ ਵੀ ਜਿਹੜਾ ਮਸਲੀਨ ਦਾ ਆ, ਕਾਟਨ ਵੀਵਿੰਗ ਦਾ ਹੀ ਜਿੱਦਾਂ ਨਾ। ਦੇਖੋ ਦੁਪੱਟਾ, ਦੁਪੱਟੇ ਦਾ ਚਾਰ ਚੰਦ ਤੁਹਾਡੇ ਸੂਟ ਨੂੰ ਲਗਾ ਦੇਣੇ ਆ। ਚਾਰੇ ਪਾਸੇ ਦੇਖੋ ਲੇਸ ਤੇ ਸੈਂਟਰ ਦੇ ਵਿੱਚ ਪੇਂਟ ਦਾ ਵਰਕ ਕੀਤਾ ਆ, ਬਹੁਤ ਹੀ ਵਧੀਆ। ਦੇਖੋ ਨਾ ਤੁਹਾਡਾ ਸੂਟ ਜਿਹੜੇ ਬਣਨਾ ਆ ਕਿੰਨਾ ਪਿਆਰਾ ਲੱਗਣਾ ਆ, ਹਨਾ। ਘੇਰੇ ਤੇ ਤੁਹਾਡੇ ਦੇਖੋ ਇਸ ਤਰ੍ਹਾਂ ਆ। ਤੇ ਪੂਰਾ ਸੂਟ ਜਿਹੜੇ ਨਾ ਤੁਹਾਡਾ, ਤੁਸੀਂ ਕੋਈ ਵੀ ਜਿੱਦਾਂ ਐਨ ਆਰ ਆਈ ਮੇਰੀਆਂ ਭੈਣਾਂ ਆ ਜਿੱਦਾਂ, ਤੇ ਤੁਹਾਨੂੰ ਉੱਧਰ ਬਹੁਤ ਮਹਿੰਗੇ ਮਹਿੰਗੇ ਸੂਟ ਮਿਲਦੇ ਡੇਢ ਡੇਢ ਸੌ ਡਾਲਰ ਦੇ ਜਿੱਦਾਂ। ਤੇ ਆਹ ਦੇਖੋ ਜਿੱਦਾਂ ਹਨਾ, ਤੇ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਅਸੀਂ ਲੈਸ ਕਰਕੇ ਦੇ ਰਹੇ ਹਾਂ। ਇਹਦਾ ਇੱਦਾਂ ਬਾਰਡਰ ਆ ਥੱਲੇ ਦੁਪੱਟੇ ਦੇ, ਦੇਖੋ ਕਿੰਨਾ ਸੋਹਣਾ।
ਤੇ ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ, ਇੱਕ ਆ ਲਵੈਂਡਰ ਕਲਰ, ਸੇਮ ਉਹੀ ਚੀਜ਼, ਦੋ ਹਜ਼ਾਰ ਰੁਪਈਆ। ਅੱਜ ਸਾਰੇ ਸੂਟਾਂ ਦਾ ਰੇਟ ਹੈਗਾ ਦੋ ਹਜ਼ਾਰ ਰੁਪਈਆ। ਤੇ ਇਹ ਹੈਗਾ ਆ ਸੀ ਗ੍ਰੀਨ, ਸੀ ਗ੍ਰੀਨ ਜਿੱਦਾਂ ਕਲਰ, ਠੀਕ ਹੈ ਜੀ, ਦੋ ਹਜ਼ਾਰ ਰੁਪਈਆ ਤੁਸੀਂ ਪੇ ਕਰਨਾ। ਤੇ ਆਹ ਲਓ ਜੀ ਐਡਰੈਸ, ਐਡਰੈਸ ਤੁਸੀਂ ਨੋਟ ਕਰੋ ਤੇ ਨੰਬਰ ਹੈਗਾ nine four zero two five one double eight one four 'ਤੇ ਤੁਸੀਂ ਸਕਰੀਨਸ਼ੋਟ ਲੈ ਕੇ ਤੁਸੀਂ ਸਾਨੂੰ ਗੂਗਲ ਪੇ ਕਰਕੇ ਆਪਣਾ ਸੂਟ book ਕਰਾ ਕੇ ਜਲਦੀ ਤੋਂ ਜਲਦੀ, ਜਿੱਦਾਂ ਤੁਸੀਂ ਨਾ ਬੁਕਿੰਗ ਕਰਾਉਣੀ ਆ, ਬੁਕਿੰਗ ਕਰਾ ਕੇ ਜਿੱਦਾਂ ਤੁਸੀਂ ਆਪਣਾ ਸੂਟ ਘਰ ਤੱਕ, ਤੁਹਾਨੂੰ ਕੋਈ ਕੋਰੀਅਰ ਦਾ ਖਰਚਾ ਨਹੀਂ ਦੇਣਾ ਪਵੇਗਾ। ਤੇ ਮੈਂ ਆਸ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ, ਸੂਟ ਚੰਗੇ ਲੱਗੇ ਹੋਣਗੇ। ਤੇ ਤੁਸੀਂ ਮੈਨੂੰ ਕੋਸ਼ਿਸ਼ ਕਰਨਾ, Ramtex ਦੇ ਅਸੀਂ ਸੂਟ ਪਾਵਾਂਗੇ, ਤੇ ਵੱਧ ਤੋਂ ਵੱਧ ਸਪੋਰਟ ਕਰਨਾ। ਸਤਿ ਸ਼੍ਰੀ ਅਕਾਲ ਜੀ।